ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੁਹਾਡਾ ਤਹਿ ਦਿਲੋਂ ਧੰਨਵਾਦ ਜੀ ਮੇਰੇ ਚੈਨਲ ਨੂੰ ਇੰਨੀ ਸਪੋਰਟ ਕਰਨ ਲਈ। ਅੱਗੇ ਵੀ ਤੁਹਾਡੀ ਸਪੋਰਟ ਦੀ ਲੋੜ ਹੈ, ਅੱਗੇ ਵੀ ਮੇਰੇ ਚੈਨਲ ਨੂੰ ਸਪੋਰਟ ਕਰਿਓ। ਤੇ ਜਿਹੜੇ ਆਪਣੇ ਪ੍ਰਾਈਸ ਹੁੰਦੇ ਨੇ ਸੂਟ ਦੇ, ਬਿਲਕੁਲ ਜੈਨੂਅਨ ਹੁੰਦੇ ਨੇਗੇ। ਕੋਈ ਵੀ ਆਪਾਂ ਇਹ ਨਹੀਂ ਹੈਗਾ ਵੀ ਇੰਡੀਆ ਵਾਲਿਆਂ ਨੂੰ ਗਲਤ ਲਾਉਂਦੇ ਆ ਤੇ ਬਾਹਰਲਿਆਂ ਨੂੰ ਅਸੀਂ ਵੱਧ ਲਾਉਂਦੇ ਆਂਗੇ, ਵੀ ਇੰਡੀਆ ਵਾਲਿਆਂ ਲਈ ਅਸੀਂ ਘੱਟ ਰੱਖ ਦਿਆਂਗੇ, ਤੇ ਐਵੇਂ ਨਹੀਂ ਅਸੀਂ ਰੱਖਦੇ ਜੀ। ਜਿਹੜੇ ਵੀ ਸੂਟ ਹੁੰਦੇ ਨੇ, ਚਾਹੇ ਉਹ ਇੰਡੀਆ ਵਾਲੀਆਂ ਭੈਣਾਂ ਲੈਣ, ਚਾਹੇ ਉਹ ਬਾਹਰਲੀਆਂ ਭੈਣਾਂ ਲੈਣ, ਸਭ ਲਈ ਸਾਡਾ ਰੇਟ ਇੱਕ ਹੈਗਾ। ਤੇ ਜਿਹੜੀ ਪਾਰਸਲ ਪਹੁੰਚਾਉਣ ਦੀ ਜ਼ਿੰਮੇਵਾਰੀ ਹੈਗੀ ਤੁਹਾਡੇ ਘਰ ਤੱਕ ਸਾਡੀ ਹੈਗੀ। ਤੁਹਾਡੀ ਪੇਮੈਂਟ ਜਮ੍ਹਾਂ ਬਿਲਕੁਲ ਸੇਫ ਪਈ ਹੈ। ਇੱਕ ਬਸ ਪੇਮੈਂਟ ਭੈਣਾਂ ਦੇਖ ਕੇ ਕਰਿਆ ਕਰੋ ਹਨਾ। ਕਈ ਵਾਰ ਮੇਰੇ ਨਾ ਸਟਾਕ ਸੇਲ ਹੋ ਜਾਂਦੇ ਹੁੰਦੇ ਨੇ, ਉਹਦੀ ਮੈਨੂੰ ਪੇਮੈਂਟ ਆਈ ਜਾਂਦੀ ਹੁੰਦੀ ਹੈਗੀ, ਤਾਂ ਕਰਕੇ ਹਨਾ ਮੈਨੂੰ ਪੁੱਛ ਕੇ ਕਰ ਲਿਆ ਕਰੋ ਵੀ ਹੈਗੇ ਨੇ ਜਾਂ ਕਦ ਤੱਕ ਆਉਣਗੇ ਜਾਂ ਨਹੀਂ ਆਉਣਗੇ ਹਨਾ। ਕਈ ਵਾਰ ਐਵੇਂ ਦਾ ਸਟਾਕ ਹੁੰਦਾ ਪਿੱਛੋਂ ਮਿਲ ਦੇ ਵਿੱਚੋਂ ਉਹ ਆਉਂਦਾ ਹੀ ਨਹੀਂ ਹੈਗਾ ਬਣ ਕੇ, ਤੇ ਹੋਰ ਤੁਸੀਂ ਲੈ ਲਿਆ ਕਰੋ ਜਾਂ ਤੁਹਾਡੀ ਪੇਮੈਂਟ ਅਸੀਂ ਵਾਪਸ ਕਰ ਦਿੰਦੇ ਹਾਂ, ਨਹੀਂ ਫਿਰ ਤੁਸੀਂ ਹੋਰ ਲੈ ਲਿਆ ਕਰੋ ਹਨਾ। ਬਸ ਦੇਖ ਕੇ ਕਰੋ, ਇੱਕ ਨਾਲ ਦੀ ਨਾਲ ਸਕਰੀਨਸ਼ਾਟ ਭੇਜ ਦਿਆ ਕਰੋ। ਸ਼ਾਮ ਤੱਕ ਬਹੁਤ ਸਾਰੀਆਂ ਪੇਮੈਂਟਸ ਹੋ ਜਾਂਦੀਆਂ ਨੇਗੀਆਂ, ਤੇ ਜਰੂਰ ਸਕਰੀਨਸ਼ਾਟ ਭੇਜਿਆ ਕਰੋ ਜੀ, ਭੁੱਲਿਆ ਨਾ ਕਰੋ ਸਕਰੀਨਸ਼ਾਟ ਭੇਜਣਾ। ਜੇ ਕੋਈ ਵੀ ਭੈਣ ਪਾਰਟੀ ਵੇਅਰ ਸੂਟ ਬਣਵਾਉਣਾ ਚਾਹੁੰਦੇ, ਵਿਆਹ ਸ਼ਾਦੀਆਂ ਵਾਲੇ ਆਰਡਰ ਨੇ, ਉਹ ਤੁਸੀਂ ਆਪਣੇ ਦੇ ਦਿਆ ਕਰੋ। ਕਈ ਭੈਣਾਂ ਨੇ ਦੇ ਤੇ, ਤੇ ਕਿਉਂਕਿ ਸੂਟਾਂ ਦੇ ਆਰਡਰ ਫਿਰ ਬਣਦੇ ਹੀ ਬਣਨਗੇ ਹਨਾ, ਟਾਈਮ ਚਾਹੀਦਾ ਹੁੰਦਾ 1 ਤੋਂ 1.5 ਮਹੀਨੇ ਦਾ ਹੈਂਡ ਵਰਕ ਲਈ, ਤਾਂ ਕਰਕੇ ਆਪਣਾ ਪਹਿਲਾ ਆਰਡਰ ਦੇ ਦਿਓ। ਜਿਹੜੀਆਂ ਭੈਣਾਂ ਨੇ ਤੀਆਂ ਲਈ ਸੂਟ ਬਣਵਾਉਣੇ ਨੇਗੇ, ਉਹ ਵੀ ਤੁਸੀਂ ਆਪਣੇ ਹੁਣ ਦੇ ਦਿਓ ਤੀਆਂ ਤੇ ਰੱਖੜੀਆਂ ਲਈ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕੁਝ ਕੁ ਸੂਟ ਸਿਲਾਈ ਕੀਤੇ ਹੋਏ ਨੇਗੇ ਆਪਣੇ। ਤੇ ਇਹਦੇ ਨਾਲ ਦਾ ਜਿਹੜਾ ਸੂਟ ਮੈਂ ਤੁਹਾਨੂੰ ਦਿਖਾ ਰਹੀ ਹਾਂ ਪਹਿਲਾਂ, ਇਹਦੇ ਨਾਲ ਦਾ ਮਤਲਬ ਆਪਣੇ ਕੋਲੇ ਕਰੀਮ ਕਲਰ ਦੇ ਵਿੱਚ ਸੂਟ ਹੈਗਾ, ਸੇਮ ਕਲਰ ਦੇ ਵਿੱਚ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਵਿਦਆਊਟ ਲਾਈਨਿੰਗ ਸਟਿਚ ਹੋਇਆ ਹੈਗਾ। ਦੇਖੋ, ਇਸ ਤਰ੍ਹਾਂ ਆਪਾਂ ਇਹਦੇ ਚਾਕਾਂ ਤੇ ਲਗਾਈ ਹੈਗੀ ਲੈਸ। ਸਟਿਚਿੰਗ ਦੀ ਤੁਹਾਨੂੰ ਸਾਡੀ ਦੀ ਫੁੱਲ ਸਫਾਈ ਮਿਲੂਗੀ ਤੇ ਆਪਾਂ ਮਤਲਬ ਤੁਸੀਂ ਇੱਕ ਇੱਕ ਚੀਜ਼ ਚਾਹੀਦੀ ਨੋਟ ਕਰ ਸਕਦੇ ਹੋਗੇ ਸਟਿਚਿੰਗ ਦੇ ਵਿੱਚ। ਦੇਖੋ, ਨੈਕ ਤੁਸੀਂ ਦੇਖ ਸਕਦੇ ਹੋਗੇ ਤੇ ਬਾਜੂ ਤੇ ਵੀ ਆਪਾਂ ਲੈਸ ਲਗਾਈ ਹੈਗੀ ਤੇ ਬੈਕ ਤੇ ਵੀ ਆਪਾਂ ਸੇਮ ਲੈਸ ਰੱਖੀ ਹੈਗੀ ਤੇ ਨਾਲ ਹੈਗੀ ਹੈਗੀ ਬਾਟਮ ਇਹਦੇ ਤੇ ਨਾਲ ਹੈਗਾ ਸੀ ਦੁਪੱਟਾ ਮਸਲੀਨ ਦਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਦੇਖੋ ਜੀ, 2.5 ਮੀਟਰ ਦਾ ਦੁਪੱਟਾ, ਖੁੱਲੇ ਡੁੱਲੇ ਦੁਪੱਟੇ ਨੇਗੇ ਫੁੱਲ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋ, ਕਰੀਮ ਕਲਰ ਦੇ ਵਿੱਚ ਪਿਆ ਹੈਗਾ, ਤਾਂ ਤੁਸੀਂ ਲੈ ਸਕਦੇ ਹੋ। ਤੇ ਇਹਦੇ ਨਾਲ ਦਾ ਵੀ ਆਪਾਂ ਸੂਟ ਸੇਲ ਕਰ ਚੁੱਕੇ ਆਂਗੇ ਤੇ ਹੈਗੇ ਨੇ ਇਹਦੇ ਨਾਲ ਦਾ ਸੂਟ, ਇੱਕ ਸੂਟ ਹੋਣਾ ਤੇ ਆਪਾਂ ਮੰਗਵਾ ਦਾਂਗੇ ਜੇ ਹੋਰ ਵੀ ਹੋਏ। ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈਗਾ, ਪਰ ਇਹਦੇ ਨੀਚੇ ਆਪਾਂ ਲਾਈਨਿੰਗ ਲਗਾਈ ਹੈਗੀ ਕਿਉਂਕਿ ਇਹ ਕੱਪੜਾ ਬਹੁਤ ਜ਼ਿਆਦਾ ਪਤਲਾ ਸੀਗਾ ਮਤਲਬ, ਤਾਂ ਕਰਕੇ ਫਿਰ ਲਾਈਨਿੰਗ ਲਗਾਈ ਹੈ। ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਬਣਿਆ ਗਾ, ਤੁਸੀਂ ਦੇਖ ਸਕਦੇ ਹੋਗੇ। ਇਸ ਤਰ੍ਹਾਂ ਆਪਾਂ ਰੱਖਿਆ ਗਾ ਘੇਰਾ ਤੇ ਸੂਟ ਦਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਦੇਖੋ, ਨੈਕ ਤੁਸੀਂ ਚੈੱਕ ਕਰ ਸਕਦੇ ਹੋਗੇ, ਬਾਜੂ ਤੇ ਵੀ ਆਪਾਂ ਬਰੀਕ ਜੀ ਲੈਸ ਲਗਾਈ ਹੈਗੀ।
ਦੇਖੋ, ਨਾਲ ਹੈਗਾ ਗਾ ਇਹਦਾ ਚਿਕਨ ਦੀ ਸਲਵਾਰ, ਤੁਸੀਂ ਦੇਖ ਸਕਦੇ ਹੋ। ਇਹ ਸਲਵਾਰ ਨਾ ਥੋੜੀ ਜਿਹੀ ਮਤਲਬ ਕੋਸਟਲੀ ਹੈਗੀ। ਇਹ ਜਿਹੜਾ ਫੁੱਲ ਸੂਟ ਹੈ ਤੇ ਇਹ 2000 ਦਾ ਸੂਟ ਹੈਗਾ। ਦੇਖੋ, ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆਗਾ। ਸਕਰੀਨਸ਼ਾਟ ਲੈ ਲਓ ਜੀ, ਮੈਸੇਜ ਕਰ ਦਿਓ, ਇਹਦੇ ਨਾਲ ਦਾ ਤੁਹਾਨੂੰ ਸੂਟ ਮਿਲ ਜੂਗਾ। ਠੀਕ ਹੈ ਜੀ। ਦੇਖੋ, ਆ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਟੀਸਟਾ ਬ੍ਰਾਂਡ ਦਾ ਸਟੱਫ ਹੈਗਾ। ਇਹਦੇ ਨਾਲ ਦਾ ਆਪਾਂ ਪੂਰਾ ਰੋਲ ਲੈ ਕੇ ਆਏ ਸੀਗੇ, ਆਪਣਾ ਸੇਲ ਹੋ ਚੁੱਕਿਆ ਹੈਗਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈਗਾ। ਨੈਕ ਆਪਾਂ ਇਸ ਤਰ੍ਹਾਂ ਰੱਖਿਆ ਹੈਗਾ, ਬਾਜੂ ਤੇ ਵੀ ਲੈਸ ਲਗਾਈ ਹੈਗੀ, ਮਲਟੀ ਕਲਰ ਦੀ ਲੈਸ ਲਗਾਈ ਹੈਗੀ ਤੇ ਨਾਲ ਹੈਗੀ ਹੈਗੀ ਬਾਟਮ। ਇਹਦੇ ਨਾਲ ਦਾ ਤੁਹਾਨੂੰ ਸੂਟ ਨਹੀਂ ਮਿਲਣਾ ਹੈਗਾ, ਪ੍ਰਿੰਟ ਦੇ ਵਿੱਚ ਅਲੱਗ ਦਾ ਮਿਲ ਜੂਗਾ, ਉਹ ਤੁਸੀਂ ਲੈ ਸਕਦੇ ਹੋ। ਪਰ ਸੂਟ ਬਹੁਤ ਜ਼ਿਆਦਾ ਸੋਹਣਾ ਟੀਸਟਾ ਦਾ ਹੈਗਾ, ਥੋੜਾ ਜਿਹਾ ਕੋਸਟਲੀ ਸੀਗਾ, 2700-2800 ਦੀ ਰੇਂਜ 'ਚ। ਜਿਹੜੇ ਮੈਂ ਤੁਹਾਨੂੰ ਆ ਦਿਖਾਉਂਗੀ ਸੂਟ ਇਹ ਵਾਲੇ ਹਨਾ, ਇਹ ਹੈਗੇ ਨੇਗੇ ਚਿਕਨ ਜਾਰਜਟ ਦੇ ਉੱਪਰ ਚਿਕਨ ਦਾ ਉਹ ਹੋਇਆ ਹੋਇਆ ਡਿਜ਼ਾਈਨ। ਦੇਖੋ, ਵਰਕ ਹੋਇਆ ਹੋਇਆ ਹੈਗਾ ਚਿਕਨ ਦਾ ਸਾਰਾ। ਨਵੀਂ ਜਿਹੀ ਚੀਜ਼ ਹੈਗੀ ਇਹ ਵੀ, ਤੁਸੀਂ ਲੈਣਾ ਚਾਹੁੰਦੇ ਹੋਗੇ ਲੈ ਸਕਦੇ ਹੋ। ਟੀਸਟਾ ਦੀ ਹੈ ਵੀ, ਟੀਸਟਾ ਦੀ ਜਾਰਜਟ ਹੈਗੀ। ਇਹਦੇ ਨਾਲ ਹੈਗੀ ਹੈਗੀ ਲੈਮਨ ਸਲਵਾਰ। ਹਾਂਜੀ, ਇਹਦੇ ਨਾਲ ਹੈਗੀ ਆ ਲੈਮਨ ਸਲਵਾਰ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ। ਤੇ ਇਹਦਾ ਪ੍ਰਾਈਸ ਹੈਗਾ ਗਾ 3000, ਕਿਉਂਕਿ ਇਹ ਪਿਓਰ ਜਾਰਜਟ ਦੇ ਉੱਪਰ ਬਣੇ ਹੋਏ ਨੇਗੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਇਹ ਸੂਟ ਇੱਕ ਵੀ ਛੱਡਣ ਵਾਲਾ ਨਹੀਂ ਹੈਗਾ ਜਦੋਂ ਇਹ ਬਣ ਗਿਆ ਨਾ। ਜੇ ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇ ਉਹ ਰਖਵਾ ਲਓ, ਜਿਹੜੀਆਂ ਭੈਣਾਂ ਨਵੀਆਂ ਦੇਖ ਰਹੀਆਂ ਨੇਗੀਆਂ ਉਹ ਵੀ ਤੁਸੀਂ ਲੈ ਸਕਦੇ ਹੋਗੇ ਆਪਣੇ ਕੋਲੋਂ। ਪਹਿਲਾ ਕਲਰ ਇਹ ਸੀਗਾ ਤੇ ਦੂਜਾ ਆਹ ਕਲਰ ਦੀ ਤਾਂ ਬਾਹਲੀ ਜ਼ਿਆਦਾ ਡਿਮਾਂਡ ਸੀਗੀ। ਆਪਣੇ ਕੋਲੇ ਰੈਸਟ ਕਲਰ ਦੇ ਵਿੱਚ ਕੋਈ ਵੀ ਸੂਟ ਨਹੀਂ ਖੜਦਾ ਹੈਗਾ ਤੇ ਬਹੁਤ ਸਾਰੀਆਂ ਭੈਣਾਂ ਇਹ ਕਲਰ ਲਾਈਕ ਕਰਦੀਆਂ ਨੇ। ਦੇਖੋ, ਪਿਓਰ ਜਾਰਜਟ ਦੇ ਵਿੱਚ ਸੂਟ ਹੈਗਾ ਤੇ ਰੈਸਟ ਕਲਰ ਦਾ ਸੂਟ ਹੈਗਾ, ਚਿਕਨ ਦਾ ਉੱਪਰ ਹੋਇਆ ਹੋਇਆ ਵਰਕ। ਦੇਖੋ ਜੀ, 3000 ਇਹਦਾ ਪ੍ਰਾਈਸ ਹੈਗਾ। ਇੰਨੀ ਕੁ ਜ਼ਿਆਦਾ ਫਾਈਨ ਜਾਰਜਟ ਹੈਗੀ, ਹਲਕੀ ਹੈ ਨਾ ਬਿਲਕੁਲ। ਬਾਕੀ ਸਟਿਚਿੰਗ ਤੇ ਡਿਪੈਂਡ ਹੁੰਦਾ ਜੀ, ਜੇ ਤੁਹਾਡੀ ਸਿਲਾਈ ਸੋਹਣੀ ਹੈਗੀ ਤਾਂ ਸੂਟ ਇਸ ਤੋਂ ਵੀ ਸੋਹਣਾ ਲੱਗਦਾ। ਜੇ ਆਪਾਂ 3000 ਵਾਲਾ ਸੂਟ ਪਾਇਆ ਹੋਇਆ, ਉਹ ਵੀ 4-5000 ਵਾਲਾ ਲੱਗਦਾ ਹੁੰਦਾ।
ਦੇਖੋ, ਮਜੈਂਟਾ ਕਲਰ ਦੇ ਵਿੱਚ, ਇਹ ਪਰ ਡਾਰਕ ਨਹੀਂ ਹੈਗਾ, ਮਜੈਂਟਾ ਲਾਈਟ ਹੈਗਾ। ਦੇਖੋ, ਨਾਲ ਹੈਗੀ ਹੈਗੀ ਬਾਟਮ। ਥੋੜਾ ਬਹੁਤਾ ਕੈਮਰੇ ਦੇ ਵਿੱਚ ਕਲਰ ਦਾ ਫਰਕ ਪੈ ਜਾਂਦਾ ਹੁੰਦਾ, ਉਹਨੂੰ ਇਗਨੋਰ ਕਰਿਓ। ਟੀਸਟਾ ਦੇ ਨੇਗੇ, 3000 ਇਹਦਾ ਪ੍ਰਾਈਸ ਹੈਗਾ। ਤੇ ਆਹ ਵਾਲਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਨਵੀਂ ਜਿਹੀ ਚੀਜ਼ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਦੇਖੋ ਜੀ, ਜਿਹੜੀਆਂ ਇਹਨਾਂ ਨਾਲ ਸਲਵਾਰਾਂ ਹੁੰਦੀਆਂ ਨੇ, ਤੁਸੀਂ ਮੈਨੂੰ ਪੁੱਛਦੇ ਹੁੰਦੇ ਕਾਹਦੀਆਂ ਨੇ ਨਾ, ਇਹਨਾਂ ਸਾਰਿਆਂ ਨਾਲ ਸਲਵਾਰਾਂ ਮੋਡਾਲ ਸਿਲਕ ਦੀਆਂ ਹੁੰਦੀਆਂ ਨੇਗੀਆਂ। ਤੇ ਆਪਾਂ ਇਹ ਨਹੀਂ ਹੈਗਾ ਵੀ ਮਸਲੀਨ ਦੀ ਸਲਵਾਰ ਲਾ ਦਈਏ ਵੀ ਤੁਹਾਨੂੰ ਤਾਂ ਉਹ ਕਰਦੇ ਆ, ਮੋਡਾਲ ਸਿਲਕ ਦੀ ਸਲਵਾਰ ਹੁੰਦੀ ਹੈ, ਪੂਰੀ ਵਧੀਆ ਸਲਵਾਰ ਹੁੰਦੀ ਹੈ। 3000 ਇਹਦਾ ਪ੍ਰਾਈਸ ਹੈਗਾ। ਤੇ ਲਾਸਟ ਹੈਗਾ ਯੈਲੋ, ਇਹਦੇ ਨਾਲ ਆਪਾਂ ਤੁਹਾਨੂੰ ਜਿਹੜੀ ਬਾਟਮ ਹੈਗੀ ਉਹ ਡਾਈ ਕਰਕੇ ਦਵਾਂਗੇ। ਦੇਖੋ ਜੀ, ਇਹਦੇ ਨਾਲ ਮਤਲਬ ਫਿਲਹਾਲ ਆਪਣੀ ਵਾਈਟ ਬਾਟਮ ਹੈਗੀ, ਕਿਉਂਕਿ ਕਈ ਕਲਰ ਨਹੀਂ ਮਿਲਦੇ ਹੁੰਦੇ ਹੈਗੇ, ਫਿਰ ਆਪਾਂ ਡਾਈ ਕਰਵਾ ਦੇਣੇ। ਅੱਜ ਵੀ ਮੈਂ ਕਾਫੀ ਸਲਵਾਰਾਂ ਡਾਈ ਕਰਨੀਆਂ ਦੇ ਕੇ ਆਈ ਹੈਗੀ। ਇਹਦੇ ਨਾਲ ਤੇ ਆਪਾਂ ਡਾਈ ਕਰਵਾ ਦਾਂਗੇ, ਜਿੱਦਾਂ ਦੀ ਤੁਸੀਂ ਕਹੋਗੇ ਨਾ ਵੀ ਉਸ ਤਰ੍ਹਾਂ ਦੀ ਆਪਾਂ ਤੁਹਾਨੂੰ ਡਾਈ ਕਰਕੇ ਦੇ ਦਾਂਗੇ। ਜੇ ਤੁਸੀਂ ਯੈਲੋ ਕਹੋਗੇ ਤਾਂ ਆਪਾਂ ਯੈਲੋ ਡਾਈ ਕਰਵਾ ਦਾਂਗੇ, ਜੇ ਤੁਸੀਂ ਪਿੰਕ ਕਹੋਗੇ, ਪਿੰਕ ਕੰਟਰਾਸਟ ਬਣਾਉਣੀ ਆ, ਉਸ ਤਰ੍ਹਾਂ ਕਰਵਾ ਦਾਂਗੇ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਬਿਲਕੁਲ ਲਾਈਟ weight ਹੈਗਾ, 3000 ਪ੍ਰਾਈਸ ਹੈ, ਟੀਸਟਾ ਦੀ ਕਲੈਕਸ਼ਨ ਹੈ। ਬਹੁਤ ਸਾਰੀਆਂ ਭੈਣਾਂ ਟੀਸਟਾ ਦੀ ਕਲੈਕਸ਼ਨ ਲਾਈਕ ਕਰਦੀਆਂ ਨੇਗੀਆਂ, ਆਪਾਂ ਨੂੰ ਮੈਸੇਜ ਕਾਲਸ ਆਉਂਦੇ ਹੁੰਦੇ ਨੇ ਵੀ ਟੀਸਟਾ ਦੇ ਹੀ, ਉਹ ਜ਼ਿਆਦਾਤਰ ਸੂਟ ਟੀਸਟਾ ਦੇ ਹੀ ਲੈਂਦੀਆਂ ਨੇ ਆਪਣੇ ਕੋਲੋਂ, ਤਾਂ ਤੁਸੀਂ ਲੈ ਸਕਦੇ ਹੋਗੇ। ਜਿਨ੍ਹਾਂ ਭੈਣਾਂ ਦੇ ਆਰਡਰ ਚੱਲ ਰਹੇ ਨੇ ਬਾਹਰਲੀਆਂ ਦੇ, ਤੁਸੀਂ ਰਖਵਾਉਣਾ ਚਾਹੁੰਦੇ ਹੋ ਤਾਂ ਰਖਵਾ ਸਕਦੇ ਹੋਗੇ। ਬਹੁਤ ਨਵੀਂ ਜਿਹੀ ਚੀਜ਼ ਹੈ, ਕਿਉਂਕਿ ਫਿਰ ਕਈ ਵਾਰ ਨਹੀਂ ਮਿਲਦਾ ਹੈਗਾ ਐਵੇਂ ਦਾ ਕੁਛ, ਸਟਾਕ ਦੇ ਵਿੱਚ ਨਹੀਂ ਆਉਂਦਾ ਹੈਗਾ। ਠੀਕ ਹੈ ਜੀ। ਇਹਦੇ ਨਾਲ ਜਿਹੜੇ ਤੁਸੀਂ ਦੁਪੱਟੇ ਨੇਗੇ, ਚਾਹੇ ਜੀ ਤੁਸੀਂ ਬਰਬਰੀ ਦੇ ਲਗਵਾ ਲਓ ਦੁਪੱਟੇ, ਚਾਹੇ ਤੁਸੀਂ ਚਨੌਨ ਦੇ ਲਗਾ ਲਓ, ਕੋਈ ਵੀ ਲਗਵਾ ਲਓ, ਤੇ ਪੇਪਰ ਸਿਲਕ ਦਾ ਲਗਵਾ ਸਕਦੇ ਹੋ, ਉਹ ਵੀ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੁੰਦਾ ਹੈਗਾ। ਮੇਰੇ ਲਿਆ ਹੋਇਆ ਸੀ ਗ੍ਰੀਨ ਸੂਟ ਦੇ ਵਿੱਚ। ਜਿਹੜੀਆਂ ਭੈਣਾਂ ਜਿਹੜਾ ਮੇਰੇ ਗ੍ਰੀਨ ਸੂਟ ਦਾ, ਜਾਰਜਟ ਦਾ ਸੂਟ ਪਾਇਆ ਹੋਇਆ ਸੀ, ਉਹਨਾਂ ਦੇ ਆਰਡਰ ਦੇ ਰਹੇ ਹੋ ਹਨਾ, ਥੋੜਾ ਜਿਹਾ ਕੁਛ ਕੁ ਦਿਨ ਵੇਟ ਕਰ ਲਿਓ, ਕਿਉਂਕਿ ਉਹ ਥਾਨ ਆਉਣਾ ਆਪਣੇ ਕੋਲੇ, ਰੋਲ ਮੰਗਾਇਆ ਆਪਾਂ ਪੂਰਾ, ਕਾਫੀ ਭੈਣਾਂ ਨੇ ਲੈਣੇਗੇ। ਕੁਛ ਕੁ ਟਾਈਮ ਵੇਟ ਕਰ ਲਓ, ਉਹਦੀ ਪੇਮੈਂਟ ਮੈਨੂੰ ਹਜੇ ਫਿਲਹਾਲ ਨਾ ਪਾਇਓ, ਕਿਉਂਕਿ ਉਹਨੂੰ ਆ ਜਾਣ ਦੋ ਸਟਾਕ ਨੂੰ, ਅਸੀਂ ਫੇਰ ਪੇਮੈਂਟ ਕਰਾਵਾਂਗੇ, ਹਜੇ ਪਹਿਲਾਂ ਨਹੀਂ ਕਰਾਉਂਦੇ। ਕੁਛ ਕੁ ਦਿਨ ਵੇਟ ਕਰ ਲਓ, ਤੁਹਾਨੂੰ ਦੱਸ ਦਾਂਗੇ।
ਬਹੁਤ ਮੈਸੇਜ ਆਏ ਸੀਗੇ ਉਹ ਸੂਟ ਲਈ ਵੀ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਪਸੰਦ ਆਏ ਹੋਣਗੇ। ਜੇ ਤੁਸੀਂ ਸਿਲਾਈ ਕਰਵਾਉਣਾ, ਸਾਡੇ ਕੋਲੋਂ ਸਿਲਾਈ ਕਰਵਾ ਕੇ ਮੰਗਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਮੰਗਵਾਉਣਾ, ਬਿਨਾਂ ਸਿਲਾਈ ਤੋਂ ਮੰਗਵਾ ਸਕਦੇ ਹੋਗੇ। ਪਰ ਸਟਿਚਿੰਗ ਤੁਹਾਨੂੰ ਮੈਂ ਆਪਣੀ ਸਾਡੀ ਦਿਖਾ ਹੀ ਦਿੱਤੀ ਵੀ ਕਿਵੇਂ ਦੀ ਹੈਗੀ। ਬਾਕੀ ਕਾਫੀ ਸੂਟ ਸਟਿਚ ਹੋਈ ਜਾਂਦੇ ਨੇਗੇ ਤੇ ਹੌਲੀ ਹੌਲੀ ਬਣਨਗੇ, ਹਨਾ। ਪਹਿਲਾਂ ਆਪਾਂ 50 ਸੂਟਾਂ ਦਾ ਪਾਰਸਲ ਸੀਗਾ, ਆਪਾਂ ਉਹ ਕੱਢਿਆ ਹੈਗਾ, ਹਨਾ, ਉਹ ਸਟਿਚ ਕਰਕੇ ਸਾਰੇ ਭੇਜੇ ਨੇ। ਫਿਰ ਅਗਲੀ ਭੈਣ ਦੇ ਸੂਟ ਨੇ, ਉਹ ਚੱਲ ਰਹੇ ਨੇਗੇ। ਫਿਰ ਕਾਫੀ ਭੈਣਾਂ ਦੇ ਸੂਟ ਨੇਗੇ ਸਟਿਚਿੰਗ ਲਈ, ਘੱਟੋ ਘੱਟ ਆਪਣੇ ਕੋਲੇ 20-25 ਕਸਟਮਰਾਂ ਦੇ ਸੂਟ ਚੱਲ ਰਹੇ ਨੇ ਸਿਲਾਈ ਲਈ। ਤੇ ਥੋੜਾ ਟਾਈਮ ਵੇਟ ਕਰ ਲਿਓ, ਹਨਾ, ਕੋਈ ਐਮਰਜੈਂਸੀ ਸੂਟ ਆਪਾਂ ਤੁਹਾਡਾ ਕੱਢ ਕੇ ਦੇ ਦਾਂਗੇ, ਕੋਈ ਗੱਲ ਨਹੀਂ। ਤੇ ਉਮੀਦ ਕਰਦੀ ਹਾਂ ਅੱਜ ਵਾਲੇ ਤੁਹਾਨੂੰ ਸੂਟ ਸਾਡੇ ਸੋਹਣੇ ਲੱਗੇ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੇ ਲੱਗੇ। ਇਦਾਂ ਹੀ ਆਪਣੇ ਭੈਣ ਦੇ ਚੈਨਲ ਨੂੰ ਸਪੋਰਟ ਕਰਦੇ ਰਹੋ। ਤੁਹਾਡਾ ਤਹਿ ਦਿਲੋਂ ਧੰਨਵਾਦ ਜੀ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।